ਪਿੰਡਾਂ ਵਿੱਚ ਚੱਲਣ ਵਾਲੇ ਸਭ ਤੋਂ ਵਧੀਆ ਬਿਜ਼ਨਸ ਕਿਹੜਾ ਹੁੰਦਾ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਮੈਂ ਇਹਦੇ ਵਿੱਚ ਨਾ 5 ਮੋਸਟ ਪਪੂਲਰ ਬਿਜ਼ਨਸ ਜੋ ਪਿੰਡਾਂ ਵਿੱਚ ਚੱਲਦੇ ਆ, ਉਹ ਲੈ ਕੇ ਆ ਚੁੱਕਿਆ ਤੁਹਾਡੇ ਕੋਲ। Then ਮੈਂ ਤੁਹਾਨੂੰ ਖੁਦ ਵੀ ਰੈਫਰ ਕਰੂੰਗਾ ਕਿ ਤੁਸੀਂ ਇਹ ਵੀ ਕਰ ਸਕਦੇ ਹੋ। ਮੇਰੇ ਵੀ ਕੁਝ ਯੂਨੀਕ ਆਈਡੀਆਸ ਨੇ ਜਿਹਨੂੰ ਤੁਸੀਂ ਅਪਣਾ ਸਕਦੇ ਹੋ, ਉਹ ਐਂਡ ਵਿੱਚ ਦੱਸੂੰਗਾ। ਵੀਡੀਓ ਨੂੰ ਮਿਸ ਨਾ ਕਰਿਓ, ਐਂਡ ਵਾਲਾ ਪੁਆਇੰਟ ਬਹੁਤ ਹੀ ਇੰਪੋਰਟੈਂਟ ਆ। ਹੁਣ ਆਪਾਂ ਸਟਾਰਟ ਕਰਦੇ ਹਾਂ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਿਓ ਇਸੇ ਤਰ੍ਹਾਂ ਦੇ ਵੀਡੀਓਸ ਦੇਖਣ ਦੇ ਲਈ। ਪਹਿਲਾ ਆਪਣਾ ਪੁਆਇੰਟ ਹੈ ਦੁੱਧ ਤੇ ਦੁਗਧ ਉਤਪਾਦ ਬਿਜ਼ਨਸ। ਮਤਲਬ ਇਹਦੇ ਵਿੱਚ ਨਾ ਬਹੁਤ ਹੀ ਜ਼ਿਆਦਾ, ਕਿਉਂਕਿ ਓਬਵੀਅਸਲੀ ਤੁਹਾਨੂੰ ਦੁੱਧ ਤਾਂ ਸਾਰਿਆਂ ਨੇ ਖਾਣਾ ਪੀਣਾ ਹੀ ਆ, ਤਾਂ ਸਾਰਿਆਂ ਦੀ ਜ਼ਰੂਰਤ ਆ, ਇਸੇ ਕਰਕੇ ਦੁੱਧ ਦਾ ਤੁਸੀਂ ਬਿਜ਼ਨਸ ਕਰ ਸਕਦੇ ਹੋ। ਪਿੰਡਾਂ ਵਿੱਚ ਜ਼ਮੀਨ ਤੇ ਪਸ਼ੂ ਆਸਾਨੀ ਨਾਲ ਮਿਲ ਜਾਂਦੇ ਨੇ। ਤੁਸੀਂ 2-3 ਗਾਂ ਜਾਂ ਭੈਂਸਾਂ ਨਾਲ ਸ਼ੁਰੂ ਕਰ ਸਕਦੇ ਹੋ। ਘਰ ਤੋਂ ਹੀ ਦੁੱਧ, ਦਹੀਂ, ਘੀ, ਮੱਖਣ ਵੇਚ ਕੇ ਵਧੀਆ ਆਮਦਨ ਹੋ ਸਕਦੀ ਹੈ। ਮੁਨਾਫਾ ਜੋ ਹੈ 30,000 ਤੋਂ ਲੈ ਕੇ 1 ਲੱਖ ਰੁਪਏ ਮਹੀਨਾ, ਸਕੇਲ 'ਤੇ ਨਿਰਭਰ। ਮਤਲਬ ਤੁਸੀਂ ਜਦੋਂ ਐਕਸਪੀਰੀਅੰਸ ਹੋ ਜਾਊਗਾ ਤੁਹਾਨੂੰ, ਤੁਸੀਂ ਵਧੀਆ ਤਰੀਕੇ ਨਾਲ ਆਪਣਾ ਬਿਜ਼ਨਸ ਸਟਾਰਟ ਕਰ ਲਓਗੇ। ਇਹਦੇ ਵਿੱਚ ਫਾਇਦਾ ਹੁੰਦਾ ਘੱਟ ਖਰਚ, ਹਰ ਰੋਜ਼ ਦੀ ਕਮਾਈ, ਠੀਕ ਹੈ ਨਾ। ਹੁਣ ਕਈ ਬੱਚੇ ਕਹਿਣਗੇ ਜਾਂ ਕਈ ਲੋਕ ਕਹਿਣਗੇ 10 ਕਿਲੋ ਦੁੱਧ ਵੇਚ ਕੇ ਅਸੀਂ ਹੈ ਨਾ ਵੀ ਕੀ ਕਰ ਲਾਂਗੇ। ਇੱਦਾਂ ਨਹੀਂ ਹੈਗਾ। ਜੇ ਇੱਕ ਗਾਈ ਨਾ, ਤੁਸੀਂ ਗਾਈ ਦੇਖਿਆ ਹੋਣਾ ਦੂਜੇ, ਠੀਕ ਹੈ ਨਾ, ਇਹ ਇੱਕ ਇੱਦਾਂ ਦੇ ਗਾਈ ਹੁੰਦੇ ਜਿਹੜੇ 20-20 ਲੀਟਰ ਦੁੱਧ ਦਿੰਦੇ ਆ। ਜੇ ਤੁਸੀਂ 3 ਗਾਈ ਚੰਗੀ ਤਰ੍ਹਾਂ ਰੱਖ ਲੈਂਦੇ ਹੋ ਅਤੇ ਉਹਨੂੰ ਚੰਗੀ ਤਰ੍ਹਾਂ ਸੇਵਾ ਕਰਦੇ ਹੋ ਤਾਂ ਘੱਟੋ ਘੱਟ 60 ਲੀਟਰ, 60 ਲੀਟਰ ਤੁਸੀਂ ਛੱਡੋ, ਜੇ 50 ਲੀਟਰ ਦੁੱਧ ਵੀ ਤੁਸੀਂ ਇੱਕ ਦਿਨ 'ਚ ਵੇਚਦੇ ਹੋ ਤਾਂ ਤੁਸੀਂ ਅੰਦਾਜ਼ਾ ਲਾ ਲਓ, ਛੱਡੋ 50 ਰੁਪਏ ਕਿੱਲੋ ਹੀ ਵੇਚ ਲਓ, ਵੈਸੇ ਤਾਂ ਹੁਣ 65 ਰੁਪਏ ਕਿੱਲੋ ਹੋ ਗਿਆ ਆ, ਠੀਕ ਹੈ ਨਾ, ਤਾਂ ਉਸੇ ਹਿਸਾਬ ਨਾਲ ਵਧੀਆ ਕਮਾਈ ਹੋ ਜਾਣਾ ਆ। ਦੂਜੇ ਨੰਬਰ 'ਤੇ ਪੁਆਇੰਟ ਹੈ ਔਰਗੈਨਿਕ ਸਬਜ਼ੀਆਂ ਜਾਂ ਫਲਾਂ ਦੀ ਖੇਤੀ। ਤਾਂ ਇਹ ਬਹੁਤ ਹੀ ਵਧੀਆ, ਸਬਜ਼ੀਆਂ ਦੀ ਬਹੁਤ ਡਿਮਾਂਡ ਹੁੰਦੀ ਆ ਪਿੰਡਾਂ ਵਿੱਚ ਵੀ ਅਤੇ ਲੋਕਲ ਏਰੀਆਸ ਜਿੰਨੇ ਵੀ ਹੁੰਦੇ ਆ ਸਾਰਿਆਂ ਦੇ ਵਿੱਚ। ਤੁਸੀਂ ਆਪਣੇ ਖੇਤ ਵਿੱਚ ਕਿੱਲਾ ਜਗ੍ਹਾ ਵਿੱਚ, ਇੱਕ ਕਿੱਲਾ ਜਗ੍ਹਾ 8 ਕਨਾਲ ਦੇ ਵਿੱਚ ਤੁਸੀਂ ਜੇਕਰ ਸਬਜ਼ੀ ਬੀਜ ਲੈਂਦੇ ਹੋ ਤਾਂ ਘੱਟੋ ਘੱਟ 2 ਲੱਖ ਤੱਕ ਆਮਦਨ ਤੁਸੀਂ ਸੀਜ਼ਨ ਦਾ ਬਣਾ ਸਕਦੇ ਹੋ। ਪਹਿਲਾ ਜੋ ਆਪਣਾ ਹੈ ਰਸਾਇਣਿਕ ਮੁਕਤ ਖੇਤੀ ਦੀ ਮੰਗ ਸ਼ਹਿਰਾਂ ਵਿੱਚ ਬਹੁਤ ਵੱਧ ਰਹੀ ਹੈ। ਤੁਸੀਂ ਛੋਟੀ ਜ਼ਮੀਨ 'ਤੇ ਆਰਗੈਨਿਕ ਸਬਜ਼ੀਆਂ ਜਿਵੇਂ ਕਿ ਟਮਾਟਰ, ਭਿੰਡੀ, ਮਿਰਚ, ਧਨੀਆ ਉਗਾ ਕੇ ਸਿੱਧੇ ਸ਼ਹਿਰਾਂ ਵਿੱਚ ਸਪਲਾਈ ਕਰ ਸਕਦੇ ਹੋ। ਮੁਨਾਫਾ ਪ੍ਰਤੀ ਏਕੜ 50,000 ਤੋਂ ਲੈ ਕੇ 2 ਲੱਖ ਤੱਕ। ਫਾਇਦਾ ਕੁਦਰਤੀ ਤਰੀਕਾ, ਘੱਟ ਜੋਖਿਮ। ਅਤੇ ਮੈਂ ਇਹਦੇ ਬਾਰੇ ਨਾ ਐਂਡ ਵਿੱਚ ਤੁਹਾਨੂੰ ਇੱਕ ਪੁਆਇੰਟ ਦੱਸੂੰਗਾ, ਤੁਸੀਂ ਦੇਖ ਕੇ ਜ਼ਰੂਰ ਜਾਇਓ, ਬਹੁਤ ਇੰਪੋਰਟੈਂਟ ਆ। ਇਸ ਤੋਂ ਬਾਅਦ ਹੈ ਪੋਲਟਰੀ ਫਾਰਮ, ਜਿਹਨੂੰ ਮੁਰਗਾ ਪਾਲਣ ਵਗੈਰਾ ਆਪਾਂ ਕਹਿ ਸਕਦੇ ਹਾਂ। ਪਿੰਡਾਂ ਵਿੱਚ ਖਾਲੀ ਥਾਂ 'ਤੇ ਘੱਟ ਖਰਚ ਨਾਲ ਚੱਲਣ ਵਾਲਾ ਬਿਜ਼ਨਸ। ਮੁਰਗੀਆਂ ਦੇ ਅੰਡੇ ਅਤੇ ਮੀਟ ਦੋਵੇਂ ਦੀ ਮੰਗ ਹਮੇਸ਼ਾ ਰਹਿੰਦੀ ਹੈ। ਮੁਨਾਫਾ 50,000 ਤੋਂ ਲੈ ਕੇ 2 ਲੱਖ ਰੁਪਏ ਮਹੀਨਾ। ਫਾਇਦਾ ਜੋ ਹੁੰਦਾ ਥੋੜ੍ਹੇ ਸਮੇਂ ਵਿੱਚ ਵੱਡੀ ਕਮਾਈ। ਇਹਦੇ ਵਿੱਚ ਇਹ ਹੁੰਦਾ ਕਿ ਤੁਸੀਂ ਚੂਚੇ ਲਿਆਉਣੇ ਆ, ਠੀਕ ਹੈ ਨਾ, ਅਤੇ ਇੱਕ ਬੰਦੇ ਨੂੰ ਤੁਹਾਨੂੰ ਕੰਮ 'ਤੇ ਰੱਖਣਾ ਪੈਣਾ, ਤੁਸੀਂ ਆਪਣਾ ਬਿਜ਼ਨਸ ਸਟਾਰਟ ਕਰ ਸਕਦੇ ਹੋ। ਇਹਦੇ ਲਈ ਥੋੜ੍ਹਾ ਖਰਚਾ ਲੱਗਦਾ ਆ। ਆਟਾ ਚੱਕੀ ਜਾਂ ਤੇਲ ਘਾਣੀ। ਪਿੰਡਾਂ ਵਿੱਚ ਹਰ ਘਰ ਨੂੰ ਆਟਾ ਅਤੇ ਤੇਲ ਦੀ ਲੋੜ ਹੁੰਦੀ ਹੈ। ਜੇ ਤੁਸੀਂ ਆਪਣੀ ਚੱਕੀ ਜਾਂ ਛੋਟੀ ਤੇਲ ਘਾਣੀ ਖੋਲ੍ਹੋ ਤਾਂ ਹਰ ਰੋਜ਼ ਦੀ ਕਮਾਈ ਪੱਕੀ ਹੈ।
ਮੁਨਾਫਾ 30,000 ਤੋਂ ਲੈ ਕੇ 1 ਲੱਖ ਮਹੀਨਾ। ਫਾਇਦਾ ਜੋ ਹੁੰਦਾ, ਲੰਬੇ ਸਮੇਂ ਦਾ ਸਥਿਰ ਕਾਰੋਬਾਰ। ਇੱਕ ਵਾਰੀ ਤੁਸੀਂ ਕਾਰੋਬਾਰ ਸੈੱਟ ਕਰ ਲੈਂਦੇ ਤਾਂ ਦੂਰੋਂ ਦੂਰੋਂ ਵੀ ਲੋਕ ਆਉਂਦੇ ਆ ਤੁਹਾਡੇ ਕੋਲ। ਇਸ ਤੋਂ ਬਾਅਦ ਪੰਜਵੇਂ ਨੰਬਰ 'ਤੇ ਹੈ ਮੋਬਾਈਲ ਰਿਪੇਅਰ ਤੇ ਰਿਚਾਰਜ ਦੁਕਾਨ। ਪਿੰਡਾਂ ਵਿੱਚ ਵੀ ਹਰ ਕਿਸੇ ਕੋਲ ਮੋਬਾਈਲ ਹੁੰਦਾ ਹੈ। ਜੇ ਤੁਹਾਨੂੰ ਥੋੜ੍ਹੀ ਟੈਕਨੀਕ ਆਉਂਦੀ ਹੈ ਤਾਂ ਇਹ ਛੋਟੀ ਦੁਕਾਨ ਵੱਡਾ ਮੁਨਾਫਾ ਦੇ ਸਕਦੀ ਹੈ। ਮੁਨਾਫਾ 20,000 ਤੋਂ ਲੈ ਕੇ 70,000 ਮਹੀਨਾ। ਫਾਇਦਾ, ਘੱਟ ਨਿਵੇਸ਼, ਹਮੇਸ਼ਾ ਗਾਹਕ। ਇਹਦੇ ਵਿੱਚ ਘੱਟ ਨਿਵੇਸ਼ ਤਾਂ ਕਹਿ ਰਿਹਾ, ਤੁਹਾਡੇ ਹੱਥਾਂ ਦਾ ਐਕਸਪੀਰੀਅੰਸ ਹੁੰਦਾ। ਜੇ ਤੁਸੀਂ 6 ਮਹੀਨਾ ਲਾ ਕੇ ਕਿਤੇ ਕੰਮ ਸਿੱਖ ਲੈਂਦੇ ਹੋ ਤਾਂ ਬਹੁਤ ਵਧੀਆ ਆਪਣਾ ਬਿਜ਼ਨਸ ਸਟਾਰਟ ਕਰ ਸਕਦੇ ਹੋ। ਇੱਕ ਮੇਨ ਪੁਆਇੰਟ ਆ ਬੋਨਸ ਆਈਡੀਆ। ਤਾਂ ਇਹਦੇ ਵਿੱਚ ਆ ਘਰੋਂ ਘਰ ਬਣਾਈਆਂ ਚੀਜ਼ਾਂ ਵੇਚੋ, ਜਿਵੇਂ ਕਿ ਅਚਾਰ, ਪਾਪੜ, ਸਾਬਣ, ਮੋਮਬੱਤੀ, ਮੁਰੱਬੇ, ਘਰੇਲੂ ਮਸਾਲੇ ਆਦਿ। ਇਹ ਸਭ ਤੁਸੀਂ ਸੋਸ਼ਲ ਮੀਡੀਆ, YouTube, Instagram, WhatsApp 'ਤੇ ਵੇਚ ਸਕਦੇ ਹੋ। ਫਾਇਦਾ, ਘਰ ਬੈਠੇ ਕਾਰੋਬਾਰ, ਆਨਲਾਈਨ ਆਰਡਰ। ਇਹ ਤੁਹਾਨੂੰ ਨਾ ਸੁਣਨ ਦੇ ਵਿੱਚ ਬਹੁਤ ਹੀ ਨੋਰਮਲ ਬਿਜ਼ਨਸ ਲੱਗ ਰਿਹਾ ਹੋਣਾ ਆ, ਬਟ ਇਹ ਬਿਜ਼ਨਸ ਨਾ ਜੇ ਇੱਕ ਵਾਰੀ ਗਰੋ ਕਰ ਗਿਆ, ਇਹਨੇ ਰੁਕਣਾ ਨਹੀਂ ਆ, ਕਿਉਂਕਿ ਲੋਕ ਨਾ ਅੱਜ ਕੱਲ੍ਹ ਵਧੀਆ ਖਾਣਾ, ਵਧੀਆ ਚੀਜ਼ ਲੱਭਦੇ ਆ ਜੋ ਕਿ ਵਧੀਆ ਤਰੀਕੇ ਨਾਲ ਤਿਆਰ ਕੀਤਾ ਗਿਆ ਹੋਵੇ, ਅਤੇ ਸਾਰਿਆਂ ਨੂੰ ਪਤਾ ਕਿ ਪਿੰਡਾਂ ਦੇ ਵਿੱਚ ਸਹੀ ਮਟੀਰੀਅਲ ਤਿਆਰ ਕੀਤਾ ਜਾਂਦਾ ਹੈ। ਹੁਣ ਮੈਂ ਤੁਹਾਨੂੰ ਜੋ ਕਿਹਾ ਸੀ ਕਿ ਐਂਡ ਵਿੱਚ ਮੈਂ ਤੁਹਾਨੂੰ ਇੱਕ ਚੀਜ਼ ਦੱਸੂੰਗਾ, ਹੁਣ ਆਪਾਂ ਸ਼ੁਰੂ ਪੁਆਇੰਟ 'ਤੇ ਆ ਜਾਂਦੇ ਹਾਂ। ਇਹਦੇ ਬਾਰੇ ਕਿਹਾ ਸੀ ਨਾ ਤੁਹਾਨੂੰ ਦੱਸੂੰਗਾ ਮੈਂ, ਜੋ ਆਰਗੈਨਿਕ ਸਬਜ਼ੀਆਂ ਜਾਂ ਫਲਾਂ ਦੀ ਖੇਤੀ। ਸਾਡੇ ਨਾ ਪਰਸਨਲ ਐਕਸਪੀਰੀਅੰਸ ਆ, ਅੱਧੇ ਕਿੱਲੇ 'ਚ ਅਸੀਂ 4 ਕਰਨਾਲਾਂ 'ਚ ਨਾ ਘਈਆ ਲਾਇਆ ਸੀ, ਲਾਈਕ ਰਿਸ ਕੱਦੂ, ਠੀਕ ਹੈ, ਜਿਹਨੂੰ ਆਪਾਂ ਵੱਢ ਵੀ ਕਹਿ ਦਿੰਦੇ ਹਾਂ, ਘਈਆ ਵੀ ਕਹਿ ਦਿੰਦੇ ਹਾਂ, ਕੱਦੂ ਵੀ ਕਹਿ ਦਿੰਦੇ ਹਾਂ। ਅਤੇ 4 ਕਰਨਾਲ 'ਚ, ਬਸ 4 ਕਰਨਾਲਾਂ 'ਚ, ਅਤੇ ਤੁਸੀਂ ਯਕੀਨ ਨਹੀਂ ਕਰੋਗੇ, ਘੱਟੋ ਘੱਟ 80,000 ਦਾ ਉਹਦੇ ਵਿੱਚ ਨਾ ਵਿਕਰੀ ਹੋਇਆ ਸੀ, 80,000 ਦਾ। ਸੋ ਯਕੀਨ ਨਹੀਂ ਹੋਣਾ ਆ ਤੁਹਾਨੂੰ ਇਸ ਟੋਪਿਕ 'ਤੇ। ਅਤੇ ਜੋ ਰਿਸ਼ਤੇਦਾਰਾਂ ਨੇ ਖਾਧੇ, ਜੋ ਆਪ ਖਾਧੇ, ਉਹ ਕਦੇ ਗਿਣਿਆ ਹੀ ਨਹੀਂ। ਤਾਂ 4 ਮਹੀਨੇ ਸਬਜ਼ੀ ਸੇਲ ਹੋਇਆ ਸੀ ਸਾਡੇ ਆਪ ਦੇ, ਠੀਕ ਹੈ ਨਾ? ਤਾਂ 4 ਮਹੀਨੇ 'ਚ 80,000 ਰੁਪਏ ਆਇਆ ਸਾਨੂੰ। ਅਤੇ ਕਿਉਂ ਇਹ ਇੱਦਾਂ ਆ, ਦੇਖ ਲਓ ਹੁਣ ਜੇ 4 ਕਰਨਾਲ 'ਚ ਆਪਾਂ 2 ਕਿੱਲੇ 'ਚ ਮੰਨ ਲਓ, ਜੇ 2 ਕਿੱਲੇ 'ਚ ਤੁਸੀਂ ਸਟਾਰਟ ਕਰਦੇ ਹੋ ਸਬਜ਼ੀ ਦਾ ਬਿਜ਼ਨਸ, ਤਾਂ ਤੁਸੀਂ ਜੋੜ ਲਓ ਤੁਹਾਨੂੰ ਕਿੰਨੇ ਪੈਸੇ ਬਣ ਸਕਦੇ ਆ। 80 80 160 ਹੋ ਗਏ, 3,20,000 ਦਾ ਬਿਜ਼ਨਸ ਤੁਸੀਂ ਖੜ੍ਹਾ ਕਰ ਸਕਦੇ ਹੋ ਸਿਰਫ 4 ਮਹੀਨੇ 'ਚ। ਆਪਣੀ ਮਿਹਨਤ ਕਰਕੇ ਜ਼ਿਆਦਾ ਵੀ ਕਮਾ ਸਕਦੇ ਹੋ। ਅਸੀਂ ਤਾਂ ਸਿਰਫ ਮੋਟਾ ਮੋਟਾ ਜੋੜਿਆ। ਦੇਖੋ ਮੇਰੀ ਗੱਲ ਸੁਣੋ, ਅਸੀਂ ਲਾਇਆ ਸੀ ਘਈਆ, ਬਸ ਸਿਰਫ ਵੱਢ, ਠੀਕ ਹੈ ਨਾ, ਜੋ ਅਸੀਂ ਮੰਡੀ ਸੇਲ ਕਰਕੇ ਆਉਂਦੇ ਸੀ। ਤੇ ਮੰਡੀ ਤੁਹਾਨੂੰ ਪਤਾ ਹੀ ਹੈ ਹਾਫ ਰੇਟ ਮਿਲਦਾ ਹੁੰਦਾ, ਤਾਂ ਵੀ ਅਸੀਂ ਇੰਨਾ ਕਮਾ ਲਏ। ਜੇ ਤੁਸੀਂ ਘੁੰਮ ਫਿਰ ਕੇ ਵੇਚੋਗੇ ਜਾਂ ਤੁਸੀਂ ਇੱਕ ਦੁਕਾਨ 'ਤੇ ਵੇਚੋਗੇ, ਓਬਵੀਅਸਲੀ ਆ ਯਾਰ 100-100 ਰੁਪਏ ਕਿੱਲੋ ਵਿਕਦਾ ਹੁੰਦਾ ਇੱਕ ਟਾਈਮ 'ਚ ਘਈਆ। ਸੋ ਵਧੀਆ ਬਿਜ਼ਨਸ ਅੰਪਾਇਰ ਖੜ੍ਹਾ ਕਰ ਸਕਦੇ ਹੋ। ਇਸ ਤੋਂ ਬਾਅਦ ਮੈਂ ਬੇਸਿਕ ਤੁਹਾਨੂੰ ਨੌਲੇਜ ਦੇ ਰਿਹਾ ਹਾਂ, ਉਹਨੂੰ ਵੀ ਤੁਸੀਂ ਜ਼ਰੂਰ ਗੇਨ ਕਰਕੇ ਜਾਇਓ। ਆਪਣੇ ਨਾ ਪਿੰਡ ਵਿੱਚ ਤੁਸੀਂ ਬਰਗਰ ਹੋ ਗਿਆ, ਮੋਮੋਸ ਹੋ ਗਏ ਅਤੇ ਕੁਲਚੇ ਹੋ ਗਏ, ਇਹਨਾਂ ਦੀ ਰੇਹੜੀ ਨਾ ਇਕੱਠੇ ਹੀ ਤੁਸੀਂ ਲਾ ਸਕਦੇ ਹੋ। ਸਭ ਤੋਂ ਵੱਧ ਚੱਲਦਾ ਆ, ਤੁਸੀਂ ਯਕੀਨ ਕਰਿਓ ਅਤੇ ਮੇਰੇ 'ਤੇ ਬਲੀਵ ਕਰਕੇ ਆਪਣਾ ਕੰਮ ਸਟਾਰਟ ਕਰੋ। ਬਾਕੀ ਤੁਸੀਂ ਤੁਹਾਡੀ ਮਰਜ਼ੀ ਹੈ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਜੇਕਰ ਤੁਹਾਡਾ ਕੋਈ ਪ੍ਰਸ਼ਨ ਹੋਵੇ ਤਾਂ ਕਮੈਂਟ ਜ਼ਰੂਰ ਕਰਿਓ। Okay, bye, take care, keep smiling, bye bye.